ਕਬੀਰ ਅੱਲਾ ਕੀ ਕਰ ਬੰਦਗੀ, ਜਿਹ ਸਿਮਰਤ ਦੁਖ ਜਾਏ, ਦਿਲ ਮੈਂ ਸਾਈਂ ਪ੍ਰਗਟੈ, ਬੁਝੇ ਬਲੰਤੀ ਨਾਏ।
ਕਬੀਰ
ਅੱਲਾ ਕੀ ਕਰ ਬੰਦਗੀ,
ਅੱਲਾ ਕੀ ਕਰ ਬੰਦਗੀ,
ਜਿਹ ਸਿਮਰਤ ਦੁਖ ਜਾਏ।
ਅੱਲਾ ਕੀ ਕਰ ਬੰਦਗੀ, ਬੰਦਗੀ ਕੀ ਹੁੰਦੀ? ਅੱਲਾ ਦੇ ਹੁਕਮ ਚ ਰਹਿ, ਜਿਹਦੇ ਵਿੱਚ ਤਾਂ ਬੰਦ ਹੋਣਾ ਨਾ, ਉਹ ਅੱਲਾ ਦੀ ਹੋਵੇ ਬੰਦਗੀ ਬਣਾਈ ਹੋਈ। ਅੱਲਾ ਦੀ ਬਾਉਂਡਰੀ 'ਚ ਰਹਿ, ਅੱਲਾ ਦੇ ਹੁਕਮ 'ਚ ਰਹਿ। ਅੱਲਾ ਦੀ ਬੰਦਗੀ ਹੈ ਸੰਤੋਖ, ਸਤ ਸੰਤੋਖ, ਸੰਤੋਖ ਦੇ ਦਾਇਰੇ 'ਚ ਰਹਿਣਾ ਅੱਲਾ ਦੀ ਬੰਦਗੀ ਹੈ। ਅੱਲਾ ਕੀ ਕਰ
ਬੰਦਗੀ, ਜਿਹ ਸਿਮਰਤ ਦੁਖ ਜਾਏ।
ਜਿਹ ਸਿਮਰਤ ਦੁੱਖ ਜਾਏ, ਫੇਰ ਤੇਰਾ ਦੁੱਖ ਜਾਊਗਾ। ਇਹ ਕਾਹਦਾ? ਆੜੀ ਚਿੰਤਾ ਤ੍ਰਿਸ਼ਨਾ ਇਹ ਜਾਊ, ਹੰਕਾਰ ਵੀ ਚਲੇ। ਹਾਂ,
ਦਿਲ ਮੈਂ ਸਾਈਂ ਪ੍ਰਗਟੈ, ਬੁਝੇ ਬਲੰਤੀ ਨਾਏ।
ਸਾਈਂ ਦਿਮਾਗ 'ਚ ਨਹੀਂ ਪ੍ਰਗਟ ਹੋਣਾ, ਦਿਲ 'ਚ ਪ੍ਰਗਟ ਹੋਣਾ। ਦਿਲ ਮੈਂ ਇੱਥੋਂ ਕਬੀਰ ਨੇ ਜਿਹੜਾ ਦਿਮਾਗ ਵਾਲਾ ਚੱਕਤਾ ਇਹਨਾਂ ਦਾ, ਇਹਨਾਂ ਦਾ ਦਿਮਾਗ ਵਾਲਾ ਖਿਆਲ ਕਬੀਰ ਨੇ ਚੱਕਿਆ। ਉਹ ਜਿਹੜਾ ਕਹਿੰਦੇ ਨੇ ਦਿਮਾਗ ਹੈ, ਉਹ ਕਾਲਾ ਅਫਗਾਨਾ ਵੀ ਕਹਿੰਦਾ ਦਿਮਾਗ ਹੈ ਸਭ ਕੁਝ ਹੈ, ਉਹਦੇ ਦਿਮਾਗ 'ਚ ਵਿਸਫੋਟ ਹੋਇਆ। ਫਿਰ ਜਦ ਦਿਮਾਗ 'ਚ ਵਿਸਫੋਟ ਹੋਇਆ, ਕੁਝ ਵੀ ਨਹੀਂ ਰਿਹਾ ਕੁਝ। ਵਿਦਵਾਨ ਦੇ ਦਿਮਾਗ 'ਚ ਜਦ ਵਿਸਫੋਟ ਹੋ ਜਾਂਦਾ, ਫਿਰ ਕੱਖ ਵੀ ਨਹੀਂ ਰਹਿੰਦਾ, ਫਿਰ ਉਹਦੀ ਬੋਲਤੀ ਬੰਦ ਹੋ ਜਾਂਦੀ। ਦਿਲ ਬਾਰੇ ਉਹਨੂੰ ਗਿਆਨ ਨਹੀਂ ਹੁੰਦਾ, ਦਿਮਾਗ ਦਾ ਵਿਸਫੋਟ ਹੋ ਜਾਂਦਾ, ਦਿਮਾਗ ਦੇ ਬਾਹਰ ਗੱਲ ਚਲੀ ਜਾਂਦੀ ਉਹਦੇ। ਜਦੋਂ ਉਹਦੀ ਅਕਲ ਤੋਂ ਹੀ ਬਾਹਰ ਦੀ ਗੱਲ ਆ ਜਾਏ, ਵਿਸਫੋਟ ਹੋ ਜਾਂਦਾ। ਉਹਨਾਂ ਦਾ ਅਕਲ ਤੋਂ ਹੀ ਬਾਹਰ ਹੈ ਵਿਦਵਾਨਾਂ ਦੀ ਗੱਲ, ਵਿਸਫੋਟ ਹੋ ਗਿਆ ਸਾਰਿਆਂ ਦੇ ਦਿਮਾਗ 'ਚ, ਬਰਸਟ ਹੋ ਗਏ ਸਾਰੇ ਦਿਮਾਗ ਸਾਰਿਆਂ, ਕੁਛ ਨਹੀਂ ਉਹਨੇ ਸਮਝ, ਚੁੱਪ ਹੋ ਜਾਂਦੇ। ਉਹ ਇਹਦਾ ਫੁੱਟ ਜਾਂਦਾ ਹੁੰਦਾ ਦਿਮਾਗ। ਹਾਂਜੀ।
ਕਬੀਰ ਦਿਲ ਮੈਂ ਸਾਈਂ ਪ੍ਰਗਟੈ, ਬੁਝੇ ਬਲੰਤੀ ਨਾਏ।
ਦਿਲ ਮੈਂ ਸਾਈਂ ਪ੍ਰਗਟ ਹੈ, ਸਾਈਂ ਪ੍ਰਗਟ ਹੋਣਾ ਦਿਲ 'ਚ, ਇਹ ਦਿਮਾਗ 'ਚ ਕਰਦੇ ਨੇ ਗੱਲ। ਦਿਮਾਗ ਤਾਂ ਦਿਲ 'ਚ ਪ੍ਰਗਟ ਨਹੀਂ ਹੋਣ ਦਿੰਦਾ ਸਾਈਂ ਨੂੰ। ਜੇ ਸਾਈਂ ਦਿਲ 'ਚ ਪ੍ਰਗਟ ਹੋਊਗਾ, ਤੈਨੂੰ ਦਿਮਾਗ ਵਾਲੇ ਨੂੰ ਮੁਸ਼ਕਾਂ ਬੰਨ੍ਹ ਕੇ ਥੱਲੇ ਲਿਆਊਗਾ, ਤੈਨੂੰ ਬਾਗੀ ਨਹੀਂ ਰਹਿਣ ਦਿੰਦਾ। ਜਿਹੜਾ ਤੂੰ ਆਕੀ ਹੋਇਆ ਬੈਠਾ ਰਾਜਾ ਸਾਈਂ ਉਹਦੇ ਬਰਾਬਰ, ਹਰ ਦੇ ਬਰਾਬਰ ਰਾਜਾ ਬਾਗੀ ਹੋਇਆ ਬੈਠਾ, ਤੇਰੀਆਂ ਮੁਸ਼ਕਾਂ ਬੰਨ੍ਹ ਲੂਗਾ, ਤਾਂ ਖਿਲਾਫ ਹੈ ਦਿਮਾਗ ਵਾਲੇ। ਜਿਨ੍ਹਾਂ ਨੇ ਆਪ ਰਾਜ ਕਰਨਾ, ਉਹ ਹਰ ਨੂੰ ਉਹ ਕਿਵੇਂ ਮੰਨ ਲੈਣਗੇ ਦਿਲ ਦੀ ਗੱਲ? ਹੰਕਾਰ ਨਹੀਂ ਮੰਨ ਸਕਦਾ ਇਹ ਗੱਲ ਨੂੰ, Gurbani ਨੂੰ। ਹਾਂਜੀ, ਹੰਕਾਰ ਦੀ ਟੀਸੀ ਦਿਮਾਗ ਹੈ, ਇਹ ਤੋਂ ਉੱਤੇ ਹੈ ਹੀ ਨਹੀਂ, ਕੈਲਾਸ਼ ਪਰਬਤ ਹੈ, ਇਹ ਤੋਂ ਉੱਤੇ ਚੜ੍ਹਾਈ ਨਹੀਂ ਹੈ, ਸਰੀਰ ਤਾਂ ਇਹਦੇ ਉੱਤੇ ਹੈ ਉਹ ਨਹੀਂ। ਹਾਂਜੀ।